ਅੱਜ ਪਹਿਲੀ ਵਾਰ ਭਾਰਤ ਦੇ ਬਹੁਤ ਵੱਡੇ ਕਾਰਪੋਰੇਟ ਅਮੀਰ ਸਰਮਾਏਦਾਰ ਗੌਤਮ Andani ਦੇ ਗ੍ਰਿਫਤਾਰੀ ਵਰੰਟ ਜਾਰੀ ਹੋਣ ਦੀ ਖਬਰ ਆਈ ਹੈ। ਕਹਿੰਦੇ ਹੁਣ ਆਇਆ ਊਠ ਪਹਾੜ ਕੇ ਨੀਚੇ। ਤੇ ਉਧਰ ਗੌਤਮ Andani ਨੂੰ ਸਿੱਧੇ ਰੂਪ ਚ ਸਾਹਮਣਿਓਂ ਰਾਹੁਲ ਗਾਂਧੀ ਨੇ ਘੇਰ ਲਿਆ ਤੇ ਰਾਹੁਲ ਗਾਂਧੀ ਨੂੰ ਫਿਰ ਅੱਗੋਂ ਬੀਜੇਪੀ ਨੇ ਘੇਰ ਲਿਆ ਤੇ ਤਿੰਨੋਂ ਆਪਸ ਦੇ ਵਿੱਚ ਉਲਝ ਗਏ ਨੇ। ਤੇ ਇੱਥੇ ਹੁਣ ਆਪਣਾ ਕੀ ਫਰਜ਼ ਬਣਦਾ, ਪੂਰੀ ਗੱਲ ਕਰਦੇ ਹਾਂ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਅੱਜ ਗੌਤਮ Andani ਦੇ ਗ੍ਰਿਫਤਾਰੀ ਵਰੰਟ ਜਾਰੀ ਹੋਏ ਨੇ। ਗੌਤਮ Andani ਦੇ ਖਿਲਾਫ ਕੇਸ ਦਰਜ ਹੋਇਆ ਔਰ ਇਹ ਭਾਰਤ 'ਚ ਨਹੀਂ, ਅਮਰੀਕਾ 'ਚ ਹੋਇਆ। ਔਰ ਕਿਉਂ ਹੋਇਆ ਤੇ ਰਾਹੁਲ ਗਾਂਧੀ ਨੇ ਕਿਵੇਂ ਘੇਰਿਆ ਔਰ ਰਾਹੁਲ ਗਾਂਧੀ ਨੂੰ ਬੀਜੇਪੀ ਨੇ ਕਿਵੇਂ ਘੇਰਿਆ, ਪੂਰੀ ਜਾਣਕਾਰੀ ਗੌਰ ਨਾਲ ਅਖੀਰ ਤੱਕ ਸੁਣ ਲਿਓ। ਹੋਇਆ ਇੰਜ ਕਿ ਗੌਤਮ Andani ਦੇ ਉੱਪਰ ਇਹ ਦੋਸ਼ ਲੱਗੇ ਨੇ। ਗੌਤਮ Andani ਤੇ ਉਹਦੇ ਭਤੀਜੇ ਸਾਗਰ Andani ਦੇ ਉੱਪਰ ਤੇ ਨਾਲ 6 ਜਣੇ ਇਹਨਾਂ ਦੇ ਹੋਰ ਸਾਥੀ ਨੇ, ਜਿਨ੍ਹਾਂ ਦੇ ਖਿਲਾਫ ਅਮਰੀਕਾ ਦੀ ਵਾਸ਼ਿੰਗਟਨ ਦੀ ਜਿਹੜੀ ਫੈਡਰਲ ਅਦਾਲਤ ਹੈ, ਉਹਦੇ ਵਿੱਚ ਇਹ ਕੇਸ ਗਿਆ ਔਰ ਕੇਸ ਉੱਥੋਂ ਦੇ ਜਿਹੜੇ ਨਿਆਂਇਕ ਅਧਿਕਾਰੀ ਆ ਉਹਨਾਂ ਨੇ ਪਾਇਆ ਔਰ ਦੋਸ਼ ਲੱਗੇ ਨੇ ਕਿ Andani ਨੇ ਅਮਰੀਕਾ ਦੇ ਵਿੱਚ ਸੋਲਰ ਐਨਰਜੀ ਪ੍ਰੋਜੈਕਟ ਦਾ ਠੇਕਾ ਹਾਸਲ ਕਰਨ ਦੇ ਲਈ 2200 ਕਰੋੜ ਰੁਪਏ ਦੀ ਰਿਸ਼ਵਤ ਉਹਨਾਂ ਅਧਿਕਾਰੀਆਂ ਨੂੰ ਆਫਰ ਕੀਤੀ ਹੈ ਜਿਨ੍ਹਾਂ ਨੇ ਉਹ ਠੇਕਾ ਜਾਂ ਉਹ ਕੰਟਰੈਕਟ ਦੇਣਾ ਸੀ। ਔਰ ਨਾਲ ਇਹ ਵੀ ਦੋਸ਼ ਲੱਗਿਆ ਕਿ ਅਡਾਨੀਆਂ ਨੇ ਇਹ ਸਾਰਾ ਕੁਝ ਕਰਨ ਦੇ ਲਈ ਜਿਹੜੇ ਨਿਵੇਸ਼ਕ ਨੇ ਅਮਰੀਕਾ ਦੇ, ਇਨਵੈਸਟਰ ਤੇ ਬੈਂਕ, ਉਹਨਾਂ ਨੂੰ ਵੀ ਮਿਸਗਾਈਡ ਕੀਤਾ ਤੇ ਉਹਨਾਂ ਦੇ ਨਾਲ ਧੋਖਾ ਧੜੀ ਕੀਤੀ ਹੈ। ਹੁਣ ਅਮਰੀਕਾ ਦੇ ਵਿੱਚ Andani ਦੇ ਉੱਪਰ ਕੇਸ ਸ਼ੁਰੂ ਹੋ ਗਿਆ, ਪਰ ਉਧਰ ਰਾਹੁਲ ਗਾਂਧੀ ਸਾਹਮਣੇ ਆ ਗਿਆ। ਰਾਹੁਲ ਗਾਂਧੀ ਨੇ ਜਿਹੜੀਆਂ ਗੱਲਾਂ ਬੋਲੀਆਂ ਨੇ, ਤੁਸੀਂ ਦੱਸਿਓ ਕਿ ਉਹ ਠੀਕ ਨੇ ਕਿ ਗਲਤ ਨੇ। ਰਾਹੁਲ ਗਾਂਧੀ ਕਹਿੰਦਾ ਵੀ ਅਮਰੀਕਾ ਦੇ ਵਿੱਚ ਤਾਂ ਅਡਾਨੀਆਂ ਦੇ ਖਿਲਾਫ ਕਾਰਵਾਈ ਸ਼ੁਰੂ ਹੋ ਗਈ ਹੈ, ਪਰ ਭਾਰਤ ਦੇ ਵਿੱਚ ਨਹੀਂ ਸ਼ੁਰੂ ਹੋਈ। ਉਹ ਕਹਿੰਦਾ ਇਸ ਕਰਕੇ ਕਿਉਂਕਿ Andani ਤੇ ਮੋਦੀ ਮਿਲੇ ਹੋਏ ਨੇ। ਰਾਹੁਲ ਗਾਂਧੀ ਕਹਿੰਦਾ ਇਹ ਦੋਨੋਂ ਇੱਕ ਮਿੱਕ ਨੇ। ਰਾਹੁਲ ਗਾਂਧੀ ਕਹਿੰਦਾ ਅਡਾਨੀਆਂ ਨੂੰ ਮੋਦੀ ਸਾਹਿਬ ਪੂਰੀ ਜ਼ੋਰ ਲਾ ਕੇ ਬਚਾਉਂਦੇ ਨੇ। ਉਹ ਕਹਿੰਦਾ ਭਾਰਤ ਦੇ ਵਿੱਚ ਹਿੰਡਨਬਰਗ ਦੀ ਰਿਪੋਰਟ ਅਨੁਸਾਰ ਸਭ ਤੋਂ ਵੱਡਾ ਜਿਹੜਾ ਘਪਲਾ ਉਹ ਅਡਾਨੀਆਂ ਨੇ ਕੀਤਾ। ਦੂਜਾ ਉਹ ਕਹਿੰਦਾ ਜਿਹੜਾ ਸੇਬੀ ਦੇ ਵਿੱਚ ਗੜਬੜ ਦੀ ਜਦੋਂ ਉਹ ਸਾਰੀ ਜਿਹੜਾ ਨਿਕਲ ਕੇ ਬਾਹਰ ਆਇਆ ਤਾਂ ਮਾਧਵੀ ਬੁੱਚ ਜਿਹੜੀ ਸੇਬੀ ਦੀ ਮੁੱਖ ਸੀ, ਉਹਨੇ ਅਡਾਨੀਆਂ ਨੂੰ ਬਚਾਇਆ ਤੇ ਉਹਨੂੰ ਮੋਦੀ ਸਾਹਿਬ ਤੇ ਉਹਦੀ ਸਰਕਾਰ ਨੇ ਬਚਾਇਆ।
ਔਰ ਰਾਹੁਲ ਗਾਂਧੀ ਨੇ ਸਿੱਧਾ ਕਿਹਾ ਕਿ ਇਹ ਸਾਰੇ ਰਲ ਮਿਲ ਕੇ ਖੇਡ ਖੇਡ ਰਹੇ ਨੇ ਔਰ ਸਾਰੀ ਪੂੰਜੀ ਕੁਝ ਹੱਥਾਂ 'ਚ ਇਕੱਠੀ ਹੋ ਰਹੀ ਹੈ। ਹੁਣ ਇੱਥੇ ਭਾਵੇਂ ਰਾਹੁਲ ਗਾਂਧੀ ਹੋਰਾਂ ਦੀ ਪਾਰਟੀ ਦੀ ਸਰਕਾਰ ਵੇਲੇ ਵੀ ਸਰਮਾਏਦਾਰ ਉੱਪਰ ਦੀ ਉੱਪਰ ਗਏ, ਉਹਨਾਂ ਦੀਆਂ ਨੀਤੀਆਂ ਵੀ ਇਹੋ ਰਹੀਆਂ, ਪਰ ਅੱਜ ਜਿਹੜੀਆਂ ਗੱਲਾਂ ਰਾਹੁਲ ਗਾਂਧੀ ਬੋਲ ਰਿਹਾ ਨਾ, ਉਹ ਬਿਲਕੁਲ ਠੀਕ ਕਹਿ ਰਿਹਾ। ਔਰ ਦੂਜੀ ਗੱਲ, ਰਾਹੁਲ ਗਾਂਧੀ ਨੂੰ ਅੱਗੋਂ ਆਣ ਘੇਰਿਆ ਬੀਜੇਪੀ ਨੇ। ਬੀਜੇਪੀ ਦੇ ਜਿਹੜੇ ਵੱਡੇ ਆਗੂ ਆ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਹੁਣੇ ਕੁਝ ਦੇਰ ਪਹਿਲਾਂ ਕੀਤੀ ਹੈ। ਉਹ ਸਿੱਧੇ ਕਹਿੰਦੇ ਵੀ ਰਾਹੁਲ ਗਾਂਧੀ ਸਾਡੇ ਤੇ ਸਵਾਲ ਉਠਾਉਂਦਾ ਹੈ ਤੇ ਨਾਲ ਰਾਹੁਲ ਗਾਂਧੀ ਕਹਿੰਦਾ ਵੀ ਨਿਆਂਪਾਲਿਕਾ ਦਾ ਕੰਮ ਵੀ ਕਾਂਗਰਸ ਕਰ ਰਹੀ ਹੈ, ਸਰਕਾਰ ਦਾ ਕੰਮ ਵੀ ਕਾਂਗਰਸ ਕਰ ਰਹੀ ਹੈ ਤੇ ਮੀਡੀਆ ਦਾ ਕੰਮ ਵੀ ਕਾਂਗਰਸ ਕਰ ਰਹੀ ਹੈ। ਔਰ ਬੀਜੇਪੀ ਵਾਲੇ ਕਹਿੰਦੇ ਵੀ ਇਹ ਮਾਂ ਪੁੱਤ ਜਿਹੜੇ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੋਵੇਂ ਜ਼ਮਾਨਤ ਤੇ ਬਾਹਰ ਨੇ ਔਰ ਇਹ ਨਿਆਂਪਾਲਿਕਾ ਤੇ ਸਵਾਲ ਉਠਾਉਂਦੇ ਨੇ। ਕਹਿੰਦੇ ਕੇਸ ਇਹਨਾਂ ਤੇ ਚੱਲੀ ਜਾਂਦੇ ਨੇ, ਇਹ ਅਦਾਲਤਾਂ ਤੇ ਸਵਾਲ ਉਠਾਉਂਦੇ ਨੇ ਬਈ ਅਦਾਲਤਾਂ ਦਾ ਕੰਮ ਵੀ ਅਸੀਂ ਕਰ ਰਹੇ ਹਾਂ। ਔਰ ਬੀਜੇਪੀ ਨੇ ਇੱਥੋਂ ਤੱਕ ਕਿਹਾ, ਉਹ ਕਹਿੰਦੇ ਕਿ ਦੇਖੋ, ਇਹਨਾਂ ਦੇ ਉੱਪਰ ਅਦਾਲਤਾਂ ਨੂੰ ਸਿੱਧਾ ਸੋ ਮੋਟੋ ਆਪਣੇ ਆਪ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਇਹ ਅਦਾਲਤਾਂ ਦੀ ਮਾਣਹਾਨੀ ਕਰ ਰਹੇ ਨੇ। ਇਹ ਗੱਲ ਬੀਜੇਪੀ ਨੇ ਬੋਲੀ ਹੈ, ਬੀਜੇਪੀ ਦੇ ਬੁਲਾਰਿਆਂ ਨੇ ਬੋਲੀ ਹੈ। ਦੂਜੇ ਨੰਬਰ ਤੇ ਉਹਨਾਂ ਨੇ ਇਹ ਕਿਹਾ, ਉਹ ਕਹਿੰਦੇ ਬਈ ਇਹ ਜਿਹੜੇ ਰਾਹੁਲ ਗਾਂਧੀ ਹੋਰੀ ਨੇ, ਜੇ ਇਹ ਇੰਨੇ ਪਾਕ ਸਾਫ਼ ਨੇ ਤਾਂ ਫਿਰ ਅਡਾਨੀਆਂ ਅੰਬਾਨੀਆਂ ਤੋਂ ਇਹਨਾਂ ਨੇ ਚੋਣ ਫੰਡ, ਚੋਣ ਬਾਂਡ ਕਿਉਂ ਲਏ ਨੇ? ਔਰ ਜੇ ਅੱਜ ਹੀ ਕਹਿੰਦੇ ਉਹ ਕਾਂਗਰਸ ਨੂੰ ਹੋਰ ਚੋਣ ਬਾਂਡ ਦੇ ਦੇਣ ਤਾਂ ਫਿਰ ਕਹਿੰਦੇ ਵੀ ਇਹਨਾਂ ਨੇ ਚੁੱਪ ਕਰ ਜਾਣਾ, ਫਿਰ ਇਹ ਨਹੀਂ ਬੋਲਣਗੇ। ਹੁਣ ਤੁਸੀਂ ਦੱਸੋ ਕੌਣ ਠੀਕ ਕਹਿ ਰਿਹਾ ਹੈ? ਪਹਿਲਾ ਸਵਾਲ ਤਾਂ ਅਡਾਨੀ ਹੋਰਾਂ ਨੇ ਇਹ ਕਹਿ ਦਿੱਤਾ ਵੀ ਸਾਡੇ ਤੇ ਦੋਸ਼ ਝੂਠੇ ਨੇ, ਬੇਬੁਨਿਆਦ ਨੇ, ਅਸੀਂ ਇਹੋ ਜਿਹਾ ਕੁਝ ਨਹੀਂ ਕੀਤਾ। ਪਹਿਲਾਂ ਜਦੋਂ ਅਡਾਨੀ ਬੰਦਰਗਾਹ ਤੋਂ ਜਿਹੜਾ ਬਹੁਤ ਹਜ਼ਾਰਾਂ ਕਰੋੜ ਦਾ ਨਸ਼ਾ ਫੜਿਆ ਗਿਆ ਸੀ, ਉਦੋਂ ਵੀ ਅਡਾਨੀਆਂ ਨੇ ਕਹਿ ਦਿੱਤਾ ਸੀ ਵੀ ਸਾਡਾ ਇਹ 'ਚ ਕੋਈ ਦੋਸ਼ ਨਹੀਂ। ਫਿਰ ਹਿੰਡਨਬਰਗ ਦੀ ਰਿਪੋਰਟ ਦੇ ਵਿੱਚ ਜਦੋਂ ਉਹਨਾਂ ਨੇ ਕਿਹਾ ਕਿ ਸਭ ਤੋਂ ਵੱਡਾ ਇਤਿਹਾਸ ਦਾ ਘੁਟਾਲਾ ਇਹਨਾਂ ਨੇ ਕੀਤਾ, ਉਦੋਂ ਵੀ ਅਡਾਨੀਆਂ ਨੇ ਕਿਹਾ ਕਿ ਸਾਡਾ ਕੋਈ ਕਸੂਰ ਨਹੀਂ। ਜਦੋਂ ਫਿਰ ਸੇਬੀ ਵਾਲੀ ਜਿਹੜੀ ਇਹ ਇਸ ਘੁਟਾਲੇ ਦੀ 2000 ਕਰੋੜ ਵਾਲੀ ਉਹ ਸਾਹਮਣੇ ਆਇਆ, ਉਦੋਂ ਵੀ ਅਡਾਨੀਆਂ ਨੇ ਕਿਹਾ ਵੀ ਸਾਡਾ ਕੋਈ ਦੋਸ਼ ਨਹੀਂ। ਅੱਜ ਫੇਰ ਅਡਾਨੀ ਕਹਿ ਰਹੇ ਨੇ ਸਾਡਾ ਕੋਈ ਦੋਸ਼ ਨਹੀਂ। ਤੁਹਾਨੂੰ ਕੀ ਲੱਗਦਾ ਹੈ ਕਿ ਅਡਾਨੀ ਬਿਲਕੁਲ ਪਾਕ ਨੇ, ਸਾਫ਼ ਨੇ, ਪਵਿੱਤਰ ਨੇ? ਕੀ ਅਡਾਨੀਆਂ ਨੇ ਜਿਹੜਾ 20 ਕੁ ਸਾਲਾਂ, 15 ਕੁ ਸਾਲਾਂ ਦੇ ਵਿੱਚ ਹੀ ਇੰਨਾ ਜ਼ਿਆਦਾ ਧਨ ਇਕੱਠਾ ਕੀਤਾ ਕਿ ਮੇਰੇ ਖਿਆਲ ਦੇ ਨਾਲ ਜੇ ਉਹਨਾਂ ਦੇ ਅੱਗ ਲਾਈ ਜਾਵੇ ਧਨ ਨੂੰ, ਕਈ ਦਿਨ ਤਾਂ ਮੱਚੀ ਜਾਏਗਾ ਔਰ ਕੋਠੇ ਕਿੰਨੇ ਭਰ ਜਾਣਗੇ ਰੁਪਈਆਂ ਦੇ ਨਾਲ। ਜੇ ਉਹਨਾਂ ਦੇ ਧਨ ਦੀ ਗੱਲ ਕਰੀਏ ਤਾਂ ਦੇਸ਼ ਦੇ ਦੂਜੇ ਨੰਬਰ ਦਾ ਸਭ ਤੋਂ ਵੱਡਾ ਸਰਮਾਏਦਾਰ ਗੌਤਮ ਅਡਾਨੀ ਬਣਿਆ, ਕੁਝ ਟਾਈਮ ਤਾਂ ਪਹਿਲੇ ਨੰਬਰ ਦਾ ਵੀ ਬਣ ਗਿਆ ਸੀ।
ਤਾਂ ਕੀ ਇਹ ਸਾਰਾ ਧਨ ਇੱਕ ਨੰਬਰ ਦੀ ਸੱਚੀ ਸੁੱਚੀ ਕਿਰਤ ਕਮਾਈ ਨਾਲ ਜੁੜਿਆ? ਇਹ ਸਵਾਲ ਹੈ। ਦੂਜਾ, ਜਿਹੜੀ ਗੱਲ ਰਾਹੁਲ ਗਾਂਧੀ ਨੇ ਕਹੀ ਹੈ ਵੀ ਮੋਦੀ ਇਹਨਾਂ ਨਾਲ ਮਿਲਿਆ ਤੇ ਇਹ ਮੋਦੀ ਨਾਲ, ਤੇ ਮੋਦੀ ਇਹਨਾਂ ਨੂੰ ਬਚਾ ਰਿਹਾ, ਕੀ ਰਾਹੁਲ ਗਾਂਧੀ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ? ਤੇ ਤੀਜਾ, ਰਾਹੁਲ ਗਾਂਧੀ ਨੂੰ ਜਿਵੇਂ ਬੀਜੇਪੀ ਨੇ ਘੇਰਿਆ, ਕੀ ਬੀਜੇਪੀ ਠੀਕ ਕਹਿ ਰਹੀ ਹੈ? ਕਿ ਸੱਚਮੁੱਚ ਜੇ ਰਾਹੁਲ ਗਾਂਧੀ ਹੋਰਾਂ ਨੂੰ ਇਹ ਫੰਡ ਦੇ ਦੇਣ, ਚੋਣ ਫੰਡ, ਤਾਂ ਰਾਹੁਲ ਗਾਂਧੀ ਹੋਰੀ ਚੁੱਪ ਕਰ ਜਾਣਗੇ? ਦੇਖੋ, ਮੈਨੂੰ ਲੱਗਦਾ ਤਿੰਨੇ ਹੀ ਦਾਗੀ ਨੇ। ਕਿਵੇਂ? ਪਹਿਲਾ, Andani ਹੋਰੀ ਜਿੰਨੀ ਛੇਤੀ ਉਹ ਅਮੀਰ ਬਣੇ ਨੇ, ਸਾਡੇ ਤਾਂ ਬਾਬੇ ਦੀ ਬਾਣੀ ਇਹ ਕਹਿੰਦੀ ਹੈ ਵੀ ਪਾਪਾਂ ਬਾਝੋਂ ਹੋਵੇ ਨਹੀਂ ਤੇ ਮੋਇਆਂ ਸਾਥ ਨਾ ਜਾਈ। ਮਤਲਬ ਪਾਪਾਂ ਤੋਂ ਬਿਨਾਂ ਮਾਇਆ ਇਕੱਠੀ ਨਹੀਂ ਹੁੰਦੀ ਤੇ ਮਰ ਕੇ ਇਹ ਸਾਥ ਨਹੀਂ ਜਾ ਸਕਦੀ। ਅਸੀਂ ਤਾਂ ਕਹਿੰਦੇ ਠੀਕ ਆ, ਤੇ ਜਿੰਨੇ ਐਡੀ ਛੇਤੀ ਧਨ ਇੰਨਾ ਇਕੱਠਾ ਕੀਤਾ, ਉਹ ਪਾਪਾਂ ਬਾਝ ਗਲਤ ਤਰੀਕਿਆਂ ਤੋਂ ਬਿਨਾਂ ਨਹੀਂ ਹੋਇਆ। ਤੇ ਆ ਜਿੱਦਾਂ ਹੁਣ ਆਹ ਗੱਲ ਸਾਹਮਣੇ ਆਈ ਹੈ ਬਈ ਸੋਲਰ ਐਨਰਜੀ ਪ੍ਰੋਜੈਕਟ ਦਾ ਇਹਨਾਂ ਨੇ ਲੈਣਾ ਸੀਗਾ ਉਹ ਸਾਰਾ ਕੰਟਰੋਲ ਆਪਦੇ ਹੱਥ 'ਚ, ਉਹਦੇ ਲਈ ਇੰਨੀ 265 ਮਿਲੀਅਨ ਡਾਲਰ ਦੀ ਜਿਹੜੀ ਰਿਸ਼ਵਤ ਦੇਣ ਦੀ ਗੱਲ ਕੀਤੀ ਹੈ, ਉਹ ਐਵੇਂ ਨਹੀਂ ਕੀਤੀ। ਐਦਾਂ ਹੀ ਬਾਕੀ ਤਰੀਕਿਆਂ ਦੇ ਨਾਲ ਵੀ ਇਹ ਉੱਪਰ ਨੂੰ ਗਏ ਨੇ। ਔਰ ਜਿਹੜੀ ਬੀਜੇਪੀ ਹੈ, ਲਾਜ਼ਮੀ ਤੌਰ ਤੇ ਬੀਜੇਪੀ ਦੇ ਹੱਥ ਇਹਨਾਂ ਨਾਲ ਮਿਲੇ ਨੇ। ਪਹਿਲਾਂ Andani ਤੇ ਅੰਬਾਨੀ ਦਾ ਨਾਂ ਬਹੁਤ ਘੱਟ ਲੋਕ ਜਾਣਦੇ ਸੀ। 2014 ਚ ਜਦੋਂ ਪਹਿਲੀ ਵਾਰ ਬੀਜੇਪੀ ਦੀ, ਮੋਦੀ ਸਾਹਿਬ ਹੋਰਾਂ ਦੀ ਸਰਕਾਰ ਕੇਂਦਰ 'ਚ ਬਣੀ, ਉਦੋਂ ਬਾਅਦ ਫਿਰ ਅੰਬਾਨੀ ਅੰਬਾਨੀ, ਅਡਾਨੀ ਅਡਾਨੀ ਹੋ ਗਈ ਹੈ। Andani ਦਾ ਨਾਂ ਕੋਈ ਜਾਣਦਾ ਸੀ? 2014-15 ਤੋਂ ਪਹਿਲਾਂ ਕੋਈ ਗੌਤਮ Andani ਦਾ ਨਾਂ ਨਹੀਂ ਸੀ ਜਾਣਦਾ। ਉਦੋਂ ਬਾਅਦ ਇੱਕਦਮ ਫਿਰ ਇਹਨਾਂ ਦੀ ਮਤਲਬ ਬੱਲੇ ਬੱਲੇ ਹੋਈ ਹੈ। ਤਾਂ ਇਹ ਸਾਰਾ ਕੁਝ ਕਿਰਪਾ ਤੋਂ ਬਿਨਾ ਨਹੀਂ ਹੋਇਆ। ਤੀਜੀ ਗੱਲ, ਰਾਹੁਲ ਗਾਂਧੀ ਹੋਰੀ। ਰਾਹੁਲ ਗਾਂਧੀ ਹੋਰਾਂ ਤੇ ਪਹਿਲਾਂ ਵੀ ਇਹ ਅੰਕੜੇ ਆਏ ਵੀ ਇਹ ਜਿਹੜੇ ਕਾਰਪੋਰੇਟ ਘਰਾਣਿਆਂ ਤੋਂ ਇਹਨਾਂ ਨੇ ਵੀ ਮੋਟਾ ਫੰਡ ਲਿਆ, ਚਾਹੇ ਉਹ ਟਾਟੇ, ਚਾਹੇ ਬਿਰਲੇ, ਚਾਹੇ ਅੰਬਾਨੀ ਤੇ ਚਾਹੇ Andani, ਉਹ ਇਹਨਾਂ ਨੂੰ ਵੀ ਫੰਡ ਦਿੰਦੇ ਰਹੇ ਨੇ। ਕਾਰਪੋਰੇਟ ਘਰਾਣੇ ਜਿਹੜੇ ਨੇ, ਉਹ ਇਹ ਵੇਖਦੇ ਨੇ ਵੀ ਹੁਣ ਸੰਭਾਵਨਾ ਕਿਹਦੀ ਸਰਕਾਰ ਆਉਣ ਦੀ ਹੈ, ਜਿਹਦੀ ਉਹਨਾਂ ਨੂੰ ਲੱਗੇ ਵੀ ਇਸ ਪਾਰਟੀ ਤੋਂ ਤਾਂ ਹੁਣ ਲੋਕ ਥੋੜ੍ਹੇ ਜਿਹੇ ਅੱਕ ਗਏ ਨੇ, ਹੁਣ ਉਹ ਬਦਲਣ ਨੂੰ ਫਿਰਦੇ ਨੇ ਕਾਂਟਾ, ਤੇ ਉਹ ਹਜ਼ਾਰਾਂ ਕਰੋੜ ਰੁਪਈਆ ਉਸ ਪਾਰਟੀ ਨੂੰ ਚੋਣ ਫੰਡ ਦੇ ਦਿੰਦੇ ਨੇ, ਜਿਹਨੂੰ ਇਲੈਕਸ਼ਨ ਬੌਂਡ ਕਿਹਾ ਜਾਂਦਾ। ਤਾਂ ਫਿਰ ਆਪਦੀਆਂ ਚੰਮਦੀਆਂ ਚਲਾਉਂਦੇ ਨੇ, ਫਿਰ ਉਸ ਪਾਰਟੀ ਤੋਂ ਮਨਮਰਜ਼ੀ ਦੇ ਕੰਮ ਕਰਾਉਂਦੇ ਨੇ, ਫਿਰ ਉਹ ਪਾਰਟੀਆਂ ਉਹਨਾਂ ਦਾ ਪਾਣੀ ਭਰਦੀਆਂ ਸਰਕਾਰ ਬਣਨ ਤੋਂ ਬਾਅਦ, ਤੇ ਫਿਰ ਸਰਕਾਰਾਂ ਉਹਨਾਂ ਦੀ ਮੁੱਠੀ 'ਚ ਚੱਲਦੀਆਂ ਨੇ, ਉਹਨਾਂ ਦੇ ਹਿਸਾਬ ਨਾਲ ਨੀਤੀਆਂ ਬਣਦੀਆਂ, ਪਾਲਿਸੀਆਂ ਬਣਦੀਆਂ, ਕੰਮ ਹੁੰਦੇ ਨੇ। ਆਹੀ ਸਾਰੀ ਗੇਮ ਤੇ ਖੇਡ ਹੈ, ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਤੇ ਜਿਹੜੀ ਗੱਲ ਰਾਹੁਲ ਗਾਂਧੀ ਬੋਲ ਰਿਹਾ, ਬੋਲ ਉਹ ਵੀ ਸੱਚ ਰਿਹਾ, ਤੇ ਜਿਹੜੀ ਗੱਲ ਬੀਜੇਪੀ ਵਾਲਿਆਂ ਨੇ ਰਾਹੁਲ ਗਾਂਧੀ ਹੋਰਾਂ ਬੋਲਤੀ, ਬੋਲ ਉਹਨਾਂ ਨੇ ਵੀ ਸੱਚ ਦਿੱਤਾ। ਪਰ ਹਮਾਮ 'ਚ ਸਾਰੇ ਹੀ ਨੰਗੇ ਨੇ। ਇਹ ਅਸਲ ਦੇ ਵਿੱਚ ਇਹ ਰਾਜ ਪ੍ਰਬੰਧ ਹੀ ਸਰਮਾਏਦਾਰਾਂ ਦਾ ਹੈ, ਪੂੰਜੀਪਤੀਆਂ ਦਾ ਹੈ। ਇਹਦੇ 'ਚ ਭਾਈ ਲਾਲੋ ਲਈ ਨਾ ਕੁਝ ਹੁੰਦਾ ਹੈ, ਨਾ ਹੋਣਾ ਹੈ। ਇਸੇ ਕਰਕੇ ਦੇਸ਼ ਦੇ ਜਿੰਨੇ ਵੀ ਕੰਮ ਧੰਦੇ ਨੇ, ਸਾਰੇ ਗਰੀਬ ਕਿਰਤੀ ਭਾਈ ਲਾਲੋ ਕਰਦੇ ਨੇ, ਤੇ ਦੇਸ਼ ਦਾ ਜਿੰਨਾ ਵੀ ਧਨ ਸਰਮਾਇਆ, ਉਹ ਮਲਕ ਭਾਗੂ ਜਿਹੜੇ ਮੁੱਠੀ ਭਰ ਨੇ, ਉਹਨਾਂ ਦੇ ਹੱਥਾਂ 'ਚ ਇਕੱਠਾ ਹੋ ਰਿਹਾ ਹੈ। ਇਸੇ ਕਰਕੇ ਹੀ ਅੰਕੜੇ ਆਏ ਨਾ ਵੀ ਦੇਸ਼ ਦੇ 90 ਕੁ ਵੱਡੇ ਸਰਮਾਏਦਾਰ ਨੇ, 90 ਕੁ ਘਰਾਣੇ ਨੇ, ਜਿਨ੍ਹਾਂ ਕੋਲ ਟੋਟਲ ਦੇਸ਼ ਦਾ ਅੱਧੇ ਤੋਂ ਵੱਧ ਧਨ ਇਕੱਠਾ ਹੋ ਗਿਆ, ਤੇ ਬਾਕੀ ਸਾਰਾ ਦੇਸ਼ 140 ਕਰੋੜ ਲੋਕ, ਉਹਨਾਂ ਕੋਲ ਓਨਾ ਨਹੀਂਗਾ ਜਿੰਨਾ ਉਹਨਾਂ 90 ਘਰਾਂ ਕੋਲ। ਫਿਰ ਤੁਸੀਂ ਆਪੇ ਹਿਸਾਬ ਲਾਓ ਇਹ ਕਿਵੇਂ ਤੇ ਕਿਉਂ ਹੋ ਰਿਹਾ। ਕੀ ਉਹ ਮਿਹਨਤ ਹੀ ਇੰਨੀ ਜ਼ਿਆਦਾ ਕਰਦੇ ਨੇ? ਬਲਕਿ ਉਹ ਆਪ ਤੇ ਉਹਨਾਂ ਦੇ ਧੀਆਂ ਪੁੱਤ ਬਿਲਕੁਲ ਇੱਕ ਨੰਬਰ ਦੇ ਵਿਹਲੜ ਨੇ, ਐਸ਼ ਕਰਦੇ ਨੇ, ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ। ਉਹਨਾਂ ਨੇ ਦੋ ਤਰ੍ਹਾਂ ਦੇ ਕੰਮ ਹੁੰਦੇ ਨੇ, ਇੱਕ ਸਰੀਰਕ ਤੇ ਇੱਕ ਦਿਮਾਗੀ। ਦੋਵੇਂ ਤਰ੍ਹਾਂ ਦੇ ਕੰਮ ਕਰਨ ਲਈ ਉਹਨਾਂ ਨੇ ਅੱਗੇ ਬੰਦੇ ਰੱਖੇ ਹੋਏ ਨੇ। ਸਰੀਰਕ ਕੰਮ ਕਰਨ ਦੇ ਲਈ ਵੀ ਤੁਸੀਂ ਇਹਨਾਂ ਦੀਆਂ ਫੈਕਟਰੀਆਂ ਕਾਰਖਾਨਿਆਂ 'ਚ ਦੇਖ ਲਓ, ਲੱਖਾਂ ਵਰਕਰ ਇਹਨਾਂ ਨੇ ਰੱਖੇ ਨੇ, ਉਹ ਕੰਮ ਕਰਦੇ ਨੇ, ਉਹਨਾਂ ਨੂੰ ਮਾਮੂਲੀ ਤਨਖਾਹਾਂ 8-10 ਹਜ਼ਾਰ ਰੁਪਈਆ ਦੇ ਕੇ ਪਾਸੇ ਕਰ ਦਿੰਦੇ ਨੇ ਤੇ ਫਿਰ ਮੋਟੇ ਮੁਨਾਫੇ ਆਪ ਇਕੱਠੇ ਕਰਦੇ ਨੇ। ਤੇ ਜਿਹੜਾ ਦਿਮਾਗੀ ਕੰਮ ਹੈ, ਉਹ ਕਰਨ ਦੇ ਲਈ ਵੀ ਇਹਨਾਂ ਨੇ ਮੈਨੇਜਰ ਰੱਖੇ ਨੇ, ਮੁਨੀਮ ਰੱਖੇ ਨੇ ਤੇ ਪਲੈਨਰ, ਪਲੈਨਿੰਗ ਕਰਨ ਲਈ ਪਲੈਨਰ ਰੱਖੇ ਹੋਏ ਨੇ। ਤਾਂ ਉਹ ਸਾਰਾ ਦਿਮਾਗੀ ਤੇ ਸਰੀਰਕ ਵਰਕ ਆਮ ਲੋਕਾਂ ਤੋਂ ਕਰਾ ਕੇ ਤੇ ਮੁਨਾਫੇ ਆਪ ਬਟੋਰਦੇ ਨੇ। ਪਰ ਇਹ ਕਦੋਂ ਕੁ ਤੱਕ ਚੱਲੇਗਾ? ਉਦੋਂ ਤੱਕ ਚੱਲੇਗਾ ਜਦੋਂ ਤੱਕ ਲੋਕ ਚੇਤਨ ਤੇ ਜਾਗਰੂਕ ਨਹੀਂ ਹੋ ਜਾਂਦੇ। ਜਦੋਂ ਲੋਕ ਜਾਗਰੂਕ ਤੇ ਚੇਤਨ ਹੋ ਗਏ, ਜਾਗ ਉੱਠੇ, ਉਦੋਂ ਇਹਨਾਂ ਦਾ ਇਹ ਸਾਰਾ ਕੁਝ ਬੰਦ ਹੋ ਜਾਣਾ। ਉਦੋਂ ਬਾਅਦ ਫਿਰ ਲੋਕ ਰਾਜ ਦੀ ਸ਼ੁਰੂਆਤ ਹੋਏਗੀ। ਫਿਰ ਉਹ ਆਜ਼ਾਦੀ, ਉਹ ਰਾਜ ਆਏਗਾ ਜਿਹੜਾ ਸਾਡੇ ਗੁਰੂ ਸਾਹਿਬਾਨਾਂ ਨੇ ਚਾਹਿਆ, ਜਿਹੜਾ ਭਗਤ ਸਰਾਭਿਆਂ ਗਦਰੀ ਬਾਬਿਆਂ ਨੇ ਚਾਹਿਆ, ਉਹ ਰਾਜ ਫਿਰ ਸ਼ੁਰੂ ਹੋਏਗਾ। ਪਰ ਜਦੋਂ ਤੱਕ ਲੋਕ ਚੇਤਨ ਨਹੀਂ, ਜਾਗਰੂਕ ਨਹੀਂ, ਉਦੋਂ ਤੱਕ ਨਹੀਂ ਹੋ ਸਕੇਗਾ। ਸਰਕਾਰਾਂ ਤੇ ਸਿਸਟਮ ਇਹਨਾਂ ਦੇ ਹੱਥਾਂ 'ਚ ਚੱਲਦਾ ਤੇ ਉਹ ਨਹੀਂ ਚਾਹੁੰਦਾ ਕਿ ਲੋਕ ਜਾਗਰੂਕ ਹੋਣ। ਉਹ ਜਾਣ ਬੁੱਝ ਕੇ ਜਵਾਨੀ ਦਾ ਤੇ ਬਚਪਨ ਦਾ ਧਿਆਨ ਉਹਨਾਂ ਕੰਮਾਂ 'ਚ ਲਾ ਕੇ ਰੱਖਦੇ ਨੇ ਜਿਨ੍ਹਾਂ 'ਚ ਚੇਤਨਾ ਤੇ ਜਾਗਰਤੀ ਨਾ ਹੋਵੇ। ਉਹ ਕਹਿੰਦੇ ਆ, ਉਹ ਇਹੋ ਜਿਹੇ ਗੀਤਾਂ ਨੂੰ ਪ੍ਰਮੋਟ ਕਰਦੇ ਆ, ਆਖੇ ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਵੀ ਬਸ ਤੁਸੀਂ ਮਾੜਾ ਮੋਟਾ ਖਾਓ ਪੀਓ ਤੇ ਮਸਤ ਰਹੋ ਤੇ ਦਿਲ ਨਾ ਦੁਖਾਇਓ ਕਿਸੇ ਦਾ। ਕਿਹਦਾ? ਵੀ ਇਹਨਾਂ ਵੱਡਿਆਂ ਦੇ ਖਿਲਾਫ ਨਾ ਸੋਚਿਓ, ਨਾ ਬੋਲਿਓ, ਇਹਨਾਂ ਦਾ ਦਿਲ ਨਾ ਦੁਖਾਇਓ।
ਬਸ ਆਹ ਕਲਚਰ ਉਹ ਪਰੋਸ ਰਹੇ ਨੇ ਸਾਡੇ ਅੱਗੇ ਤੇ ਅਸੀਂ ਇਸੇ ਕਲਚਰ ਦੇ ਸ਼ਿਕਾਰ ਹਾਂ। ਜਦਨ ਅਸੀਂ ਗੁਰੂ ਗੋਬਿੰਦ ਸਿੰਘ ਜੀ ਵਾਂਗ ਉਹਨਾਂ ਦੇ ਰਾਹਾਂ ਤੇ ਤੁਰ ਪਏ, ਜਦਨ ਅਸੀਂ ਭਗਤ ਸਿੰਘ ਦੇ ਰਾਹ ਤੇ ਤੁਰ ਪਏ, ਉਸ ਦਿਨ ਇੱਕ ਨਵੀਂ ਆਜ਼ਾਦੀ, ਇੱਕ ਨਵਾਂ ਸਮਾਜ ਪੈਦਾ ਹੋਣਾ। ਪਰ ਇਹ ਨਹੀਂ ਹੋਣ ਦੇ ਰਹੇ ਉਦੋਂ ਤੱਕ ਜਦੋਂ ਤੱਕ ਲੋਕਾਂ ਦੇ ਦਿਮਾਗਾਂ 'ਚ ਰੌਸ਼ਨੀ ਨਹੀਂ ਭਰਦੀ, ਉਦੋਂ ਤੱਕ ਇਹ ਅਡਾਨੀ ਅੰਬਾਨੀ ਇਹ ਚੱਲਣਗੇ, ਉਦੋਂ ਬਾਅਦ ਨਹੀਂ ਚੱਲਣਗੇ। ਬਹੁਤ ਮਿਹਰਬਾਨੀ, ਸ਼ੁਕਰੀਆ।